ਦੀ ਭਗਾਵਾ ਲਾਵਾਂ ਕਿ ਮੈਨੂੰ ਅੱਜ ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਮੈਂ ਇੱਥੇ ਆ ਕੇ ਗੁਰੂ ਘਰ ਸੇਕ ਚੁਕਾਇਆ ਹੈ ਮੈਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਨ ਅਰਵਿੰਦ ਕੇਜਰੀਵਾਲ ਜੀ ਉਹਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ੍ਰੀ ਹਜ਼ਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਆਪਣੀ ਸਰਕਾਰ ਵਿੱਚ ਕੈਬਨਿਟ ਮੰਤਰੀਦ ਦਾ ਜੋ ਮੈਨੂੰ ਬੁਲਾਇਆ ਹੈ ਸੋ ਮੈਂ ਗੁਰੂ ਦਾ ਧੰਨਵਾਦ ਕਰਨ ਲਈ ਆਇਆ ਹਾਂ ਸੋ ਮੇਰੇ ਨਾਲ ਸਾਰੇ ਸਾਥੀ ਆਏ ਹਨ ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿਉਂਕਿ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਜਦੋਂ ਵੀ ਕੋਈ ਅੱਛਾ ਕੰਮ ਸ਼ੁਰੂਆਤ ਕਰਨੀ ਹੋਵੇ ਤੇ ਗੁਰੂ ਘਰ ਦੀ ਓਟ ਲੈਣੀ ਚਾਹੀਦੀ ਹੈ ਸੋ ਮੈਂ ਅੱਜ ਗੁਰੂ ਘਰ ਦੀ ਓਟ ਲੈਣ ਲਈ ਆਇਆ ਹਾਂ ਔਰ ਮੇਰੇ ਨਾਲ ਸਾਰੇ ਸਾਥੀ ਆਏ ਹਨ ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦਾ ਹਾਂ ਔਰ ਮੈਂ ਗੁਰੂ ਮਹਾਰਾਜ ਅਗੇ ਅਰਦਾਸ ਕਰਨਾ ਪਰਮਿਤਾ ਪਰਮਾਤਮਾ ਕੇ ਮੈਨੂੰ ਸ਼ਕਤੀ ਦੇਣ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਦੀ ਔਰ ਜਿੰਨੇ ਵੀ ਜਿਹਨਾਂ ਲੋਕਾਂ ਨੂੰ ਕੋਈ ਵੀ ਮੇਰੇ ਪ੍ਰਤੀ ਕੋਈ ਲੋੜ ਕਰ ਹੋਏ ਕੋਈ ਮੇਰੇ ਵੱਲ ਦੀ ਕੋਈ ਕੰਮ ਹੋਏ ਮੈਂ ਉਹਦੇ ਕੰਮ ਕਰ ਸਕਾਂ ਔਰ ਇਹ ਜੋ ਫਲਾਈਦਾ ਕੰਮ ਹੈ ਜੋ ਸਾਡੇ ਪੰਜਾਬ ਦੇ ਮੁਕਤਿਸਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਸੁਪਨਾ ਲਿਆ ਹੈ ਕਿ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਣਾ ਹੈ ਸੋ ਮੈਂ ਉਹਦੇ ਵਿੱਚ ਸਹਿਯੋਗ ਕਰਾਂਗਾ ਔਰ ਮੈਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੀ ਖੂਬਸੂਰਤੀ ਪੰਜਾਬ ਦਾ ਫਾਈਚਰਾ ਜੋ ਸਾਡੀ ਪਛਾਣ ਹੈ ਪੰਜਾਬੀਅਤ ਦੀ ਉਹਦੇ ਵਿੱਚ ਮੈਂ ਪੂਰਾ ਸਹਿਯੋਗ ਪਾਉਣ ਦਾ ਕੋਸ਼ਿਸ਼ ਕਰਾਂਗਾ ਔਰ ਬਹੁਤ ਜਲਦੀ ਪੰਜਾਬ ਡੰਗਲਾ ਪੰਜਾਬ ਬਣੇਗਾ ਐਸੀ ਮੈਂ ਕਾਮਨਾ ਕਰਦਾ ਕਿਹੜੇ ਕਿਹੜੇ ਵਿਭਾਗ ਮਿਲੇ ਜੀ ਸੋ ਮੈਨੂੰ ਜੋ ਵਿਭਾਗ ਹੈ ਇਹ ਸੀਐਮ ਸਾਹਿਬ ਦਾ ਪੈਰਗੋਟਿਵ ਹੁੰਦਾ ਹੈ ਉਹਨਾਂ ਨੇ ਮੈਨੂੰ ਡਿਫੈਂਸ ਵੈਲਫੇਅਰ ਉਹਦੇ ਨਾਲ ਫ੍ਰੀडम फाइਟਰ ਵੈਲਫੇਅਰ ਉਹਦੇ ਨਾਲ ਹਾਰਟੀਕਲਚਰ ਦਾ ਜੋ ਵਿਭਾਗਵਾ ਦਿੱਤਾ ਹੈ ਇਹ ਤਿੰਨ ਵਿਭਾਗ ਨੂੰ ਮਾਨ ਸਾਹਿਬ ਨੇ ਜੋ ਮੇਰੇ ਜਿੰਮੇ ਡਿਊਟੀ ਲਗਾਈ ਹੈ ਕਿਉਂਕਿ ਹਰ ਵਿਭਾਗ ਜੀ ਤੁਹਾਨੂੰ ਲੋਕਾਂ ਦੀ ਜਿੱਤੀ ਜਨਤਾ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਸੋ ਮੈਂ ਇਹਨਾਂ ਤਿੰਨਾਂ ਮਹਿਕਮਿਆਂ ਦੁਆਰਾ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦਾ ਪੂਰਾ ਪ੍ਰਯਾਸ ਕਰਾਂਗਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਵਾਂਗਾ ਕਿਉਂਕਿ ਮੇਰੇ ਪਿਤਾ ਜੀ ਵੀ ਪਹਿਲੇ ਤਿੰਨ ਵਾਰੀ ਐਮਐਲਏ ਦੇ ਮਿਨਿਸਟਰ ਰਹੇ ਮੈਨੂੰ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਅੱਜ ਮੈਂ ਉਹਦੀ ਬਦੌਲਤ ਹੀ ਅੱਜ ਐਮਐਲਏ ਬਣਿਆ ਹਾਂ ਮੰਤਰੀ ਬਣਿਆ ਹਾਂ ਕਿਉਂਕਿ ਉਹਨਾਂ ਨੇ ਹਮੇਸ਼ਾ ਇਮਾਨਦਾਰੀ ਕੰਮ ਨਾਲ ਕੰਮ ਕਰਨ ਦੀ ਸਿੱਖਿਆ ਦਿੱਤੀ ਹੈ ਸੋ ਉਹਨਾਂ ਦੀ ਸੰਸਕਾਰ ਉਹ ਸਿੱਖਿਆ ਲੈ ਕੇ ਚੱਲ ਰਹੇ ਹਾਂ ਮਨਪੂਰਾ ਉਮੀਦ ਹੈ ਕਿਸੇ ਆਉਣ ਸਮੇਂ ਵਿੱਚ ਵੀ ਇਦਾਂ ਹੀ ਲੋਕਾਂ ਦੀ ਸੇਵਾ ਕਰ ਸਕਾਂਗੇ ਕਰਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ